ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਬਾਜਾਖਾਨਾ ਕਬੱਡੀ ਕੱਪ ਇੱਕ ਤੇ ਦੋ ਫਰਵਰੀ ਵਾਲੇ ਦਿਨ ਹੋਣ ਜਾ ਰਿਹਾ ਜੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਾਜਾਖਾਨਾ ਸਟੇਡੀਅਮ ਦੇ ਵਿੱਚ ਬਹੁਤ ਵੱਡਾ ਜਿਹੜਾ ਕਬੱਡੀ ਕੱਪ ਹਰੇਕ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ ਜੀ। ਇੱਥੇ ਪਹਿਲਾ ਇਨਾਮ ਇੱਕ ਲੱਖ ਰੁਪਈਆ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ, ਬੈਸਟ ਰੇਡਰ ਤੇ ਜਾਫੀਆਂ ਨੂੰ ਪੱਚੀ ਪੱਚੀ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਣਾ। ਇਹ ਵੀ ਬਹੁਤ ਵੱਡਾ ਕਬੱਡੀ ਕੱਪ ਰਹੇਗਾ ਜੀ। ਇਸ ਤੋਂ ਬਾਅਦ ਤੀਜਾ ਕਬੱਡੀ ਕੱਪ ਆ ਜਿਹੜਾ ਅਕਬਰਪੁਰ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਹੋਣ ਜਾ ਰਿਹਾ ਜੀ। ਇਹ ਜਿਹੜਾ ਕਬੱਡੀ ਕੱਪ ਆ ਅਠਾਰਾਂ ਤੇ ਉੱਨੀ ਫਰਵਰੀ ਵਾਲੇ ਦਿਨ ਹੋਵੇਗਾ। ਇੱਥੇ ਪਹਿਲਾ ਇਨਾਮ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਤੇ ਦੂਜਾ ਇਨਾਮ ਇੱਕ ਲੱਖ ਪੰਜਾਹ ਹਜ਼ਾਰ ਹੋਵੇਗਾ ਜੀ। ਇਹਦੇ ਵਿੱਚ ਬੈਸਟ ਰੇਡਰ ਤੇ ਜਾਫੀਆਂ ਨੂੰ ਟਰੈਕਟਰ ਇਨਾਮ ਦਿੱਤੇ ਜਾਣੇ ਆ। ਇਹਦੇ ਵਿੱਚ ਪਹਿਲਾ ਇਨਾਮ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਰੱਖਿਆ ਗਿਆ। ਅਕਬਰਪੁਰ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਤੀਜਾ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਆਮਲੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ। ਇਹ ਜਿਹੜਾ ਕਬੱਡੀ ਕੱਪ ਆ ਇੱਕੀ ਫਰਵਰੀ ਵਾਲੇ ਦਿਨ ਆਮਲੋ ਦੇ ਵਿੱਚ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਣ ਜਾ ਰਿਹਾ। ਇੱਥੇ ਪਹਿਲਾ ਇਨਾਮ ਡੇਢ ਲੱਖ ਰੁਪਈਆ ਤੇ ਦੂਜਾ ਇਨਾਮ ਇੱਕ ਲੱਖ ਰੁਪਈਆ, ਬੈਸਟਾਂ ਨੂੰ ਮੋਟਰਸਾਈਕਲ ਤੇ ਇੱਥੇ ਬੈਸਟ ਰੇਡਰ ਤੇ ਜਾਫੀਆਂ ਨੂੰ ਗੱਡੀਆਂ ਵੀ ਇਨਾਮ ਦਿੱਤੀਆਂ ਜਾਣੀਆਂ। ਸਿਰਫ ਸਵਿਫਟ ਗੱਡੀ ਇਹਨਾਂ ਨੇ ਇਨਾਮ ਰੱਖੀ ਹੈ ਜੀ। ਇਹ ਵੀ ਬਹੁਤ ਵੱਡਾ ਕਬੱਡੀ ਕੱਪ ਹੋਵੇਗਾ ਜੀ। ਖੈੜਾ ਦੋਨਾਂ ਦੇ ਵਿੱਚ ਉਣੰਜਵਾਂ ਕਬੱਡੀ ਕੱਪ ਹੋਣ ਜਾ ਰਿਹਾ। ਹਰੇਕ ਸਾਲ ਦੀ ਤਰ੍ਹਾਂ ਚਾਰ, ਪੰਜ, ਛੇ ਅਤੇ ਸੱਤ ਫਰਵਰੀ ਵਾਲੇ ਦਿਨ ਇਹ ਜਿਹੜਾ ਚਾਰ ਦਿਨ ਕਬੱਡੀ ਮੈਚ ਚੱਲਣਾ। ਇੱਥੇ ਚਾਰ ਕਲੱਬਾਂ ਦੇ ਆਲ ਓਪਨ ਦੇ ਮੈਚ ਹੋਣੇ ਆ। ਮਾਝਾ, ਮਾਲਵਾ, ਦੁਆਬਾ, ਪੁਆਧ ਦੇ ਜਿਹੜੇ ਮੈਚ ਹੋਣੇ ਆ। ਪਹਿਲਾ ਇਨਾਮ ਢਾਈ ਲੱਖ ਰੁਪਈਆ ਤੇ ਦੂਜਾ ਇਨਾਮ ਦੋ ਲੱਖ ਰੁਪਈਆ ਰੱਖਿਆ ਗਿਆ ਤੇ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਇਨਾਮ ਦਿੱਤੇ ਜਾਣੇ ਆ। ਬਹੁਤ ਵੱਡਾ ਇਹ ਕਬੱਡੀ ਕੱਪ ਹੋਵੇਗਾ ਜੀ। ਖੈੜਾ ਦੋਨਾ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸੱਤ ਤਰੀਕ ਨੂੰ ਆਲ ਓਪਨ ਦੇ ਜਿਹੜੇ ਮੈਚ ਹੋਣਗੇ ਜੀ। ਇਹ ਵੀ ਬਹੁਤ ਇੱਥੇ ਰਿਕਾਰਡ ਬਣਦੇ ਹੁੰਦੇ ਆ, ਬਹੁਤ ਵੱਡਾ ਇਹ ਮੈਚ ਹੋਵੇਗਾ ਜੀ। ਚੌਦਾਂ ਅਤੇ ਪੰਦਰਾਂ ਫਰਵਰੀ ਵਾਲੇ ਦਿਨ ਲਾਖਾ ਦੇ ਵਿੱਚ ਵੀ ਬਹੁਤ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਇੱਥੇ ਬੈਸਟਾਂ ਨੂੰ ਇਨਾਮ ਬਹੁਤ ਵਧੀਆ ਰੱਖੇ ਆ। ਇੱਥੇ ਐਲ ਸੀ ਡੀ ਇਨਾਮ ਦਿੱਤੀਆਂ ਜਾਣੀਆਂ, ਬਾਹਠ ਕਿਲੋ ਦੇ ਵੀ ਮੈਚ ਕਰਵਾਏ ਜਾਣੇ ਆ, ਸੱਤਰ ਕਿਲੋ ਦੇ ਵੀ ਮੈਚ ਕਰਵਾਏ ਜਾਣੇ ਆ। ਚੌਦਾਂ ਫਰਵਰੀ ਅਤੇ ਪੰਦਰਾਂ ਫਰਵਰੀ ਵਾਲੇ ਦਿਨ ਲਾਖਾ ਦੇ ਵਿੱਚ ਇਹ ਬਹੁਤ ਵੱਡਾ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਧੰਨਵਾਦ।